ਅੰਮ੍ਰਿਤਸਰ ਦੇ ਵਿੱਚ ਲਗਾਤਾਰ ਹੀ ਅਪਰਾਧਕ ਵਾਰਦਾਤਾ ਵਧਦੀਆਂ ਜਾ ਰਹੀਆਂ ਨੇ ਤੇ ਕ੍ਰਾਈਮ ਕਰਨ ਵਾਲੇ ਤਾਂ ਪੁਲਿਸ ਤੋਂ ਹੁਣ ਕਿਸੇ ਵੀ ਗੱਲੋਂ ਲੱਗਦਾ ਡਰਦੇ ਨਹੀਂ ਅਜਿਹਾ ਹੀ ਮਾਮਲਾ ਅੰਮ੍ਰਿਤਸਰ ਦੇ थाना ਗੇਟ ਹਕੀਮਾ ਦੇ ਆਦੀਨੋਂ ਦੇ ਇਲਾਕੇ ਤੋਂ ਸਾਹਮਣੇ ਆਇਆ ਜਿੱਥੇ ਟਿਊਸ਼ਨ ਤੇ ਜਾ ਰਹੀ ਸਾਢੇ 3 ਸਾਲ ਦੀ ਬੱਚੀ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ ਤਾਂ ਦੱਸਿਆ ਜਾ ਰਿਹਾ ਇੱਕ ਜ਼ਖਮੀ ਬੱਚੀ ਦੇ ਪਿਤਾ ਦਾ ਹੈ ਕਿ ਉਹ ਆਪਣੀ ਬੇਟੀ ਨੂੰ ਟਿਊਸ਼ਨ ਲੈ ਕੇ ਜਾ ਰਹੇ ਸਨ ਇਸ ਦੌਰਾਨ ਪਟਾਕੇ ਦੀ ਆਵਾਜ਼ ਆਈ ਹੈ ਤੇ ਉਸ ਦੀ ਬੱਚੀ ਦੀ ਲੱਤ ਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਕੇ ਉਸ ਤੋਂ ਬਾਅਦ ਇਲਾਜ ਲਈ ਉਸਨੂੰ ਕਲੀਨਿਕ ਲਿਜਾਇਆ ਗਿਆ ਤੇ ਉੱਥੇ ਐਕਸਟਰਾ ਕਰਵਾਉਣ ਤੇ ਪਤਾ ਲੱਗਿਆ ਕਿ ਉਹਨਾਂ ਦੀ ਬੱਚੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਉਸ ਤੋਂ ਬਾਅਦ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਤੇ ਮੰਗ ਕੀਤੀ ਗਈ ਕਿ ਰਹੀਆਂ ਹਰਕਤਾਂ ਤੇ ਠਲ ਪਾਈ ਜਾ। ਦੂਜੇ ਪਾਸੇ ਇਸ ਸਬੰਧੀ ਥਾਣਾ ਗੇਟ ਹਕੀਮਾ ਦੇ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ 3.5 ਸਾਲ ਦੀ ਬੱਚੀ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ ਹਾਲਾਂਕਿ ਪਰਿਵਾਰ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗਿਆ ਕਿ ਲੱਤ ਦੇ ਵਿੱਚ ਗੋਲੀ ਵੱਜੀ ਹੈ। ਜਦ ਹਸਪਤਾਲ ਆ ਕੇ ਐਕਸਰੇ ਕੀਤਾ ਤਾਂ ਫਿਰ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ। ਪਰ ਹਾਲ ਪਰਿਵਾਰ ਨੂੰ ਨਾਲ ਲੈ ਕੇ ਉਹ ਮੌਕੇ ਤੇ ਗਏ ਤੇ ਇਸ ਮਾਮਲੇ ਦੇ ਵਿੱਚ ਤਫਦੀਸ਼ ਕੀਤੀ ਜਾ ਰਹੀ ਹੈ ਤੇ ਔਰਿੰਦੀ ਕਾਰਵਾਈ ਵੀ ਕੀਤੀ ਜਾਵੇਗੀ। ਜਿਸ ਕੀ ਨਾਮ ਹੈ ਜੀ ਕੜਾ ਅਕਾਸ਼ ਹੈ ਗਲ ਕੀ ਹੋਇਆ ਕੀ ਜੀ ਅੱਜ? ਭਾਜੀ ਮੈਂ ਆਪਣੇ ਬੱਚੇ ਨੂੰ ਟਿਊਸ਼ਨ ਸ਼ਟਨ ਜਾ ਰਿਹਾ ਸੀ। ਗਲੀ ਨੰਬਰ 10 ਪਟਾਸੀ ਗਲੋਨੀਆ ਹੀ ਰਹਿੰਦੇ ਆ। ਉੱਥੇ ਹੀ ਉਹ ਟਿਊਸ਼ਨ ਪੜ੍ਹਦੀ ਆ 5 ਵਜੇ ਦਾ ਟਾਈਮ ਸੀ। ਮੇਰੇ ਨਾਲ ਜਾ ਰਹੀ ਆ। ਇੱਕਦਮ ਉਹਲੇ ਬੁਲੇਟ ਵਜਦੀ ਆ। ਸਮਝ ਨਹੀਂ ਆਂਦੀ। ਪਟਾਕੇ ਦੀ ਵਾਹ ਆਂਦੀ ਜਿੱਦਾਂ ਹੈ ਨਾ ਚੱਲੀ ਤੇ ਉਹਦੇ ਲੱਤ ਤੇ ਵਜਦੀ ਆ। ਔਰ ਮੇਰੇ ਇਹ ਚੀਜ਼ ਆਂ ਧਿਆਨ ਚਾਹੁੰਦਾ ਨਹੀਂ ਕਿ ਕੀ ਵਜ੍ਹਾ ਮੈਨੂੰ ਲੱਗਾ ਡਿੱਗ ਗਿਆ ਬੱਚਾ ਸ਼ਾਇਦ ਉਹਦੇ ਵੱਟਾ ਵਾਇ ਗਿਆ ਖੂਨ ਨਿਕਲ ਆਇਆ ਤੇ ਮੈਂ ਉਹਨੂੰ ਘਰ ਲੈ ਕੇ ਜਾਣਾ ਉੱਥੇ ਘਰ ਜਾ ਕੇ ਖੂਨ ਉਹਦਾ ਬੰਦ ਬੰਦ ਕਰਨ ਦੇ ਕਰਦੇ ਨਾਲ ਹੀ ਫਿਰ ਇਹ ਕਲੀਨਿਕ ਲਾਈ ਨੇ ਉਹਨੂੰ ਉੱਥੇ ਉਹਨਾਂ ਨੇ ਡਰੈਸਿੰਗ ਕਰਤੀ ਹੈ ਜਿੱਥੇ ਗੋਲੀ ਵੱਜਦੀ ਹੈ ਹਨਾ ਉਸ ਤੋਂ ਬਾਅਦ ਇੱਥੇ ਲੈ ਕੇ ਆਏ ਇੱਥੇ ਆ ਕੇ ਇਹਨਾਂ ਨੇ ਐਕਸਟਰਾ ਵਗੈਰਾ ਕੀਤਾ ਹੈ ਤੇ ਉੱਥੇ ਇਹਨਾਂ ਨੇ ਕਿਹਾ ਕਿ ਕੁਝ ਵੜਿਆ ਹੈ ਦੇ ਅੰਦਰ ਤੇ ਉਹਨਾਂ ਨੇ ਕਿਹਾ ਆਪਰੇਟ ਹੋਣਾ ਹੈ ਫਿਰ ਜਲਦੀ ਨਾਲ ਇਹਨਾਂ ਨੇ ਆਪਰੇਟ ਕੀਤਾ ਆਪਰੇਟ ਹੋਣਾ ਹੀ ਆ ਤੇ ਹੁਣ ਪਤਾ ਲੱਗ ਰਿਹਾ ਹੈ ਕਿ ਸਾਨੂੰ ਉਹਦੇ ਬੱਚੇ ਦੇ ਬੁਲੇਟ ਨਿਕਲੀ ਵਿੱਚੋਂ ਗੋਲੀ ਚੱਲਦੀ ਹੈ ਦਾ ਮਤਲਬ ਆ ਇਸੀ ਗਲੀ ਦੇ ਵਿੱਚ ਕੋਈ ਬੰਦਾ ਤੁਹਾਨੂੰ ਬਾਹਰ ਦਿਖਿਆ ਨਹੀਂ ਨਹੀਂ ਮੇਰਾ ਗੋਲੀ ਚੱਲਦੀ ਹੈ ਕੋਈ ਨਹੀਂ ਮੈਨੂੰ ਮੈਂ ਇਹ ਪਤਾਉਂਦਾ ਦੱਸ ਰਿਹਾ ਮੈਂ ਬੱਚੇ ਨਾਲ ਗੱਲਾਂ ਕਰਦਾ ਜਾ ਰਿਹਾ ਧਿਆਨ ਵੀ ਮੇਰਾ ਬੱਚੇ ਵਾਲਾ ਹੈ ਮੈਂ ਆਲੇ ਦੁਆਲੇ ਕਿਸੇ ਵੱਲ ਵੇਖਿਆ ਨਹੀਂ ਉਹ ਜਦੋਂ ਇੱਕਦਮ ਉਹਦੇ 6:30 ਵਜੇ ਮੇਰਾ ਹੋਰ ਉਹਦੇ ਵੱਲ ਧਿਆਨ ਹੋ ਗਿਆ ਮੈਨੂੰ ਚੱਕੇ ਭੱਜਿਆ ਸੀਸੀਟੀਵੀ ਕੈਮਰਾ ਦੇਖਣਾ ਪਏਗਾ ਜਾ ਕੇ ਉਸ ਏਰੀਆ 'ਚ ਲੱਗਾ ਹੈ ਜਾਂ ਨਹੀਂ ਲੱਗਾ ਦੀ ਮੰਗ ਕਰਦੇ ਮੰਗ ਇਹੀ ਹੈ ਪ੍ਰਸ਼ਾਸਨ ਕੋਲ ਕਿ ਜਿਹੜੇ ਕਾਰਵਾਈ ਕੀਤੀ ਜਾਵੇ ਇਹਦੇ ਤੇ ਜੋ ਵੀ ਹੈ ਜਿੰਨੇ ਵੀ ਚਲਾਈਆਂ ਜਿਹਦੂ ਕੋ ਵੀ ਹੈ ਜਿੱਦਾਂ ਵੀ ਚੱਲੂ ਬੁੜੀਆਂ ਹਨ ਹੈ ਉੱਤੇ ਉਹਦਾ ਇੱਕ ਥੱਲੇ ਕਰੋ ਇੱਕ ਦਾ ਗਲੀ ਨੰਬਰ 10 ਆਕਾਸ਼ ਆਕਾਸ਼ ਆਪਣੀ ਬੇਟੀ ਨੂੰ ਉਹਨਾਂ ਦੀ ਕੋਈ ਬੇਟੀ ਸਾਢੇ ਕਿ ਤਿੰਨ ਸਾਲ ਦੀ ਆ ਉਹ ਗਲੀ ਨੰਬਰ 10 ਦੇ ਵਿੱਚ ਹੀ ਟਿਵੀਸ਼ਨ ਤੇ ਛੱਡਣ ਜਾ ਰਿਹਾ ਸੀਗਾ ਤੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਪਟਾਕਾ ਟੈਪ ਤੇ ਮੇਰੀ ਬੇਟੀ ਥੱਲੇ ਡਿੱਗੀ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕਹਿੰਦਾ ਵੀ ਮੈਂ ਸਮਝਾ ਕਿ ਤੇ ਮੇਰੀ ਬੇਟੀ ਦੀ ਹੱਡੀ ਕ੍ਰੈਕ ਹੋ ਗਈ ਤੇ ਉਹ 5 ਵਜੇ ਹਸਪੀਟਲ ਲੈ ਕੇ ਆ ਗਏ 5 6 7 ਹੁਣ 9 8 ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਆ ਹਾਲਾਤ ਕਹਿੰਦੇ ਨੇ ਬੇਟੀ ਦੇ ਬੇਟੀ ਦੇ ਹਾਲਾਤ ਠੀਕ ਆ ਜੀ ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਜਤਾਈ ਗਈ ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ 3 4 ਘੰਟੇ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਗੋਲੀ ਚੱਲੀ ਆ ਜਾਂ ਗੋਲੀ ਵੱਜੀ ਆ ਉਹ ਕਹਿੰਦੇ ਸਾਡੀ ਬੇਟੀ ਦੀ ਡਿਗਣ ਕਰਕੇ ਲੱਤ ਦੇ ਕੋਈ ਹੱਡੀ ਫ੍ਰੈਕਚਰ ਹੋ ਗਈ ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋਲ ਲੈ ਕੇ ਆਏ ਡਾਕਟਰ ਨੇ ਐਕਸ-ਰੇ ਕੀਤਾ ਤੇ ਉਹਦੇ ਵਿੱਚ ਗੋਲੀ ਆਈ ਲੈ ਕੇ ਜੀ ਇਲਾਕੇ ਤੇ ਹੁਣ ਆਏ ਆ ਜੀ ਹੁਣ ਭੇਜਾਂਗੇ ਟੀਮਾਂ ਦੇਖਾਂ ਭੇਜਾਂਗੇ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਗਲੀ ਨੰਬਰ 10 ਨੂੰ ਸਰਚ ਕਰਾਂਗੇ ਕਿਹਦੀ ਕਾਰਵਾਈ ਹੋਏਗੀ ਜੀ ਇਸ ਮਾਮਲੇ ਦੇ ਦੇਖੋ ਸਟੇਟਮੈਂਟ ਦੇਣਗੇ ਇਹਨਾਂ ਦੇ ਘਰ ਦੇ ਜੋ ਵੀ ਬੰਦੇ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ ਆ ਕਿਵੇਂ ਦੇਖਦੇ ਹੋ ਹਾਲਾਤ ਅੱਜ ਕੱਲ ਬੱਚੇ ਸੇਫ ਨਹੀਂ ਹੈਗੇ ਬਿਲਕੁਲ ਤੁਹਾਡੀ ਗੱਲ ਠੀਕ ਆ ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ ਤੇ ਦੇਖੋ ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਆ ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕਿ 4 ਘੰਟੇ ਉਹਨੇ ਟਰੀਟਮੈਂਟ ਦਰਾਂ ਨਹੀਂ ਕੱਢ ਦਿੱਤੇ ਆ ਜੋ ਵੀ ਆਇਆ ਮਾੜੀ ਗੱਲ ਆ ਪਰ ਪੁਲਿਸ ਆਪਣੀ ਕਾਰਵਾਈ ਕਰੇਗੀ ਫੜੇ ਜਾਣਗੇ ਛੇਤੀ ਛੇਤੀ ਬਿਲਕੁਲ ਫੜੇ ਜਾਣਗੇ ਜੀ ਕਿਉਂ ਨਹੀਂ